ਇੱਕ ਤੰਗ ਜਿਹੀ ਗਲੀ ਦੇ ਵਿੱਚ ਖੜਾ ਇਹ tractor trolly ਤੁਹਾਨੂੰ ਦਿਖਾਈ ਦੇ ਰਿਹਾ ਹੋਵੇਗਾ ਤੇ ਉੱਤੋਂ ਰਾਹਗੀਰ ਔਖੇ ਹੋ ਕੇ ਲੰਘਦੇ ਹੋਏ ਵੀ ਤੁਹਾਨੂੰ ਨਜ਼ਰ ਆ ਰਹੇ ਹੋਣਗੇ। ਤੇ ਇਸ tractor trolly ਨੂੰ ਦੇਖ ਕੇ ਤੁਹਾਡੇ ਜ਼ਿਹਨ ਦੇ ਵਿੱਚ ਵੀ ਸ਼ਾਇਦ ਇਹੀ ਗੱਲ ਆਈ ਹੋਵੇਗੀ ਕਿ ਸ਼ਾਇਦ ਇਸ ਦੇ ਵਿੱਚ ਕੋਈ ਨੁਕਸ ਪੈ ਗਿਆ, ਜਿਸ ਦੇ ਚੱਲਦਿਆਂ ਇਹ ਰਾਹ ਦੇ ਵਿੱਚ ਖੜਾ ਕੀਤਾ ਗਿਆ। ਪਰ ਮਾਮਲਾ ਇਸ ਤੇ ਬਿਲਕੁਲ ਉਲਟ ਹੈ। ਦਰਅਸਲ ਇਹ ਨਿਗਮ ਦਾ ਟਰੈਕਟਰ ਹੈ, ਜਿਸ ਨੂੰ ਕਿ ਇੱਕ ਚੋਰ ਦੇ ਵੱਲੋਂ ਚੋਰੀ ਕੀਤਾ ਗਿਆ, ਪਰ ਉਸ ਦੀ ਮਾੜੀ ਕਿਸਮਤ ਨਿਕਲੀ ਕਿ ਉਸ ਦੇ ਵਿੱਚ ਤੇਲ ਨਾ ਹੋਣ ਤੇ ਚੱਲਦਿਆਂ ਚੋਰ ਉਸ ਨੂੰ ਵਿੱਚ ਵਿਚਾਲੇ ਖੜਾ ਕਰਕੇ ਰਫੂ ਚੱਕਰ ਹੋ ਗਿਆ। ਤੇ ਚੋਰ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦੇਣ ਦੀ cctv ਵੀ ਸਾਹਮਣੇ ਆਈ ਹੈ, ਜੋ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। cctv 'ਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਵਿਅਕਤੀ ਇਸ tractor trolly ਨੂੰ ਚਲਾ ਕੇ ਆਉਂਦਾ ਹੋਇਆ ਨਜ਼ਰ ਆ ਰਿਹਾ ਹੋਵੇਗਾ, ਪਰ ਚੋਰ ਦੀ ਮਾੜੀ ਕਿਸਮਤ ਉਸ ਦਾ ਸਾਥ ਨਹੀਂ ਦਿੰਦੀ ਤੇ ਉਸ ਦੇ ਵਿੱਚ ਤੇਲ ਨਾ ਹੋਣ ਤੇ ਚੱਲਦਿਆਂ ਉਸ ਨੂੰ ਉਹ tractor trolly ਉੱਥੇ ਹੀ ਛੱਡ ਕੇ ਦੌੜਨਾ ਪੈ ਗਿਆ। ਆਓ ਤੁਸੀਂ ਖੁਦ ਹੀ ਸੁਣ ਲਓ ਨਿਗਮ ਮੁਲਾਜ਼ਮ ਦੇ ਮੂੰਹੋਂ ਇਸ cctv ਦੀ ਪੂਰੀ ਕਹਾਣੀ।
ਮੈਂ ਕਾਰਪੋਰੇਸ਼ਨ ਦੀ ਗੱਡੀ ਚਲਾਉਣਾ ਸਰ। ਮੈਂ ਰਾਤ ਦੇ ਅਸੀਂ ਡੇਲੀ ਗੱਡੀ ਸਰ ਕੰਮ ਕਰਕੇ ਉੱਥੇ ਹੀ ਖੜੀ ਕਰੀ ਦੀ ਹੈ ਮਹੱਲੇ ਹੀ ਆਪਣੇ। ਰਾਤੀ ਸਰ ਕਿਸੇ ਨੇ ਗੱਡੀ ਉੱਥੋਂ ਕੱਢ ਕੇ, ਉੱਥੋਂ ਕੈਂਚੀ ਨਾਲ ਸਟਾਰਟ ਕਰਕੇ ਗੱਡੀ ਤੇ ਗੱਡੀ ਲੈ ਗਿਆ ਉੱਥੋਂ। ਉਹ ਅੱਗੇ ਜਾ ਕੇ ਰੱਬ ਸੋਭੀ ਉਹਦਾ ਤੇਲ ਹੈ ਨਹੀਂ ਗੱਡੀ ਵਿੱਚ ਤੇ ਗੱਡੀ ਉੱਥੇ ਬੰਦ ਹੋ ਗਈ ਰਸਤੇ ਦੇ ਵਿੱਚ। ਉਹ ਗੱਡੀ ਉੱਥੇ ਹੀ ਛੱਡ ਕੇ ਉਹਨੇ ਕੈਂਚੀ ਨਾਲ, ਮੈਂ ਛੱਤ ਨਵੀਂ ਪਵਾਈ ਦੀ ਸੀ, ਕੈਂਚੀ ਨਾਲ ਛੱਤ ਕੱਟ ਗਿਆ ਉਹ, ਔਰ ਕੈਂਚੀ ਵੀ ਉੱਥੇ ਰੱਖੀ ਦੀ ਸੀ, ਕੈਂਚੀ ਨਾਲ ਸਟਾਰਟ ਕੀਤੀ ਦੀ ਸੀ ਗੱਡੀ ਉਹਨੇ। ਟਾਇਰ ਵੀ ਪੈਂਚਰ ਹੋਏ ਦਾ ਸੀ ਗੱਡੀ ਦਾ, ਟਿਊਬ ਸਾਰੀ ਖਰਾਬ ਸੀ, ਟਿਊਬ ਬਦਲੀ ਸਰ ਮੈਂ।
ਗੱਡੀ ਨਵੀਂ ਸੀ?
ਗੱਡੀ ਸਰ ਅਹ ਨਵੀਂ ਹੈ ਗੱਡੀ ਕਾਰਪੋਰੇਸ਼ਨ ਦੀ।
ਹੁਣ ਕਿੱਥੋਂ ਲੱਭੀ ਗੱਡੀ?
ਗੱਡੀ ਸਰ ਉੱਥੋਂ ਆਰੀਆ ਕਾਲਜ ਲਾਗੋਂ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਮੈਂ ਸਰ ਇਹੋ ਮੰਗ ਕਰਨਾ ਕਿ ਸਾਡੀ ਡੇਲੀ ਸਾਡੀ ਗੱਡੀ ਉੱਥੇ ਲੱਗਣੀ ਹੁੰਦੀ ਹੈ ਸਰ, ਕਾਰਪੋਰੇਸ਼ਨ ਦੀ ਗੱਡੀ ਆ, ਸਾਡੀ ਨੌਕਰੀ ਆ, ਤੇ ਜਿੰਨੇ ਵੀ ਆ ਕਾਰਵਾਈ ਕੀਤੀ ਹੈ ਸਰ, ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ।
ਕੋਈ ਉਹਦੀ ਫੁਟੇਜ ਵਗੈਰਾ, ਕੋਈ ਪਛਾਣ?
ਫੁਟੇਜ ਸਰ ਅਹ, ਇੱਕ ਇੱਕ ਦੋ ਇੱਕ ਤੇ ਕਢਾਈ ਹੈ ਸਰ ਫੁਟੇਜ ਉਹਦੀ, ਦੂਜੀ ਮੁੰਡਾ ਗਿਆ ਸਰ ਕਢਾਉਣ ਵਾਸਤੇ।
ਹੁਣ ਪੁਲਿਸ ਪ੍ਰਸ਼ਾਸਨ ਕੋਲ ਕੀ ਮੰਗ ਕਰਦੇ?
ਮੈਂ ਸਰ ਇਹੋ ਮੰਗ ਕਰਨਾ ਕਿ ਸਰ ਜਿੰਨੇ ਵੀ ਆ ਕਾਰਵਾਈ ਕੀਤੀ ਹੈ ਸਰ, ਜਿੰਨੇ ਵੀ ਉਹ ਤੇ ਐਕਸ਼ਨ ਕਰਨਾ ਹੋਣਾ ਚਾਹੀਦਾ ਸਰ ਉੱਤੇ।
ਦੱਸਦੀ ਕਿ ਇਹ ਵਾਰਦਾਤ ਪੰਜਾਬ ਦੇ ਪਠਾਨਕੋਟ ਤੋਂ ਸਾਹਮਣੇ ਆਈ ਹੈ। ਜ- jagbani ਟੀਵੀ ਦੇ ਲਈ ਪਠਾਨਕੋਟ ਤੋਂ ਅਨਮੋਲ ਸ਼ਰਮਾ ਦੀ ਰਿਪੋਰਟ।